तो अपना चैनल एस एस न्यूज पंजाब सही खबर देने वाला चैनल श्री जसपाल चौहान प्रधान पंजाब सवारन कारसांग कादिया पहुंचने ते प्रधान कादिया जोगिंदर पाल वलो स्वागत कीता गया पंजाब प्रधान जसपाल चौहान ने कहा किसे नु मुश्किल नहीं आन दवांगे मैं तो कोल रहिंदा हा प्रधान जोगिंदर पाल दा मैं बहुत ज्यादा धन्यवाद करना हा इस मौके ते गुरशिन वर्मा बलदेव राज संदीप सूरी रिंकू वर्मा कोई चीज सुनी करी सतीश सूरी अश्वनी वर्मा ते हाजिर सन ਕੰਪੂਰ ਟੂ ਟੁਰੰਡ ਬਾਹਰ ਇੱਕ ਪਾਸੋਂ ਵੀ ਚੋਟਾ ਜਿਹਾ ਕਰੰਟ ਹੁੰਦਾ ਨਹੀਂ ਉਂਗਲ ਮਾਰ ਦੇਣਾ ਵੀ ਆ ਸਾਰੇ ਆਓ ਆਜੋ ਇਧਰ ਆਓ ਇਹ ਬੜਾ ਕਿਹੜਾ ਲੋਕੀ ਰਬੋ ਚੋਟਾ ਸਾਰੇ ਮੈਂ ਛੇੜਨੀ ਭਰਾਓ ਛੇੜੀ ਤੇ ਆਓ ਬੰਦੇ ਹੋਈ ਜੀ ਜੋਨ ਤੇ ਕਰਾਓ ਜਾਣਾ ਜਲਦੀ ਆਹ ਆਓ ਯਾਰ ਆ ਬਰ ਦੇ ਆਹ ਮਿੰਟਾ ਇੱਥੇ ਇੱਥੇ ਮਿੰਟਾ ਇੱਧਰ ਆ ਮਿੰਟਾ ਲੈ ਲੈ ਸਾਹ ਵੀਰੋ ਚੰਗੋ ਤਾਂ ਕਿ ਤੁਹਾਨੂੰ ਕੋਈ ਫਰਮ ਹੋ ਕਿਹ ਕਿਹਾ ਇੱਧਰ ਆਓ ਵੀ ਇੱਧਰ ਆਓ ਇੱਕ ਬੰਦਾ ਜੋ ਹਰਾਂ ਨਾਲ ਉਹ ਲਿਹਾ ਜਾ ਰਿਹਾ ਹੈ ਅੱਜ ਖਾਓ ਜਗਰਾਵੀ ਜਿੱਦੋਂ ਤੁਸੀਂ ਆਪਣਾ ਹਰੰਦ ਹੈ ਜੀ ਬਸੀ ਪਖਾਨਾ ਖਮਾਣੋ ਤੇ ਰਾਏਪੋਟ ਜਗਰਾਉਂ ਸਮਰਾਲਾ ਇਹ ਸਾਰੀ ਬੈਲਟ ਜਿਹੜੀ ਹੈ ਹੈ ਜੀ ਕੁਰਾਲੀ ਬੋਹਾਲੀ ਘਰੜ ਰੋਪੜ ਹੈ ਸਾਰੀ ਇਹ ਬੈਲਟ ਜਿਹੜੀ ਹੈ ਸਭ ਆਪਣੇ ਰੋਪਣਾ ਜੁੜੇ ਹੋਏ ਨੇ ਹੈ ਜੀ ਮੈਂ ਸਾਰੇ ਤੇ ਨਹੀਂ ਘੁੰਮ ਸਕਿਆ ਲੇਕਿਨ ਉੱਥੇ ਮੈਂ ਪੰਜ ਪੰਜ ਛੇਰਾਂ ਦੇ ਬੰਦੇ ਪ੍ਰਧਾਨ ਦੇ ਫਿਰ ਨੰਗਲ ਤੱਕ ਹੈ ਜੀ ਇੱਧਰ ਆ ਜਾਓ ਆਪਣੀ ਯੂਨੀਟ ਜਗ੍ਹਾ 'ਤੇ ਇਹ ਮੇਰਾ ਥੋੜਾ ਜਿਹਾ ਕਮਜ਼ੋਰ ਹੈ ਕਾਦੀਆਂ ਨੂੰ ਛੱਡ ਕੇ ਛਕਾਦੀਆਂ ਸੌਂਗ ਤੇ ਕਿਤੇ ਜਦੋਂ ਵੱਲੋ ਹੈੱਡ ਕੁਆਰਟਰ ਕਾਦੀ ਦਾ ਹੈ ਔਰ ਜਿੱਥੇ ਵੀ ਆਪਣਾ ਜਿਹੜਾ ਇੰਡੀਆ ਡਾਈਵਰਸ ਦੇ ਕੋਈ ਮੁੱਦੇ ਜਿਹੜੇ ਖਾਣੇ ਆ ਆਪਣਾ ਜਿੰਨਾ ਸਰਕਟ ਸਟਰੋਂਗ ਹੋਏਗਾ ਉਨੇ ਹੀ ਮੁੱਦੇ ਜਿਹੜੇ ਸਾਡੇ ਉਹ ਮੰਨਣ ਦੇ ਮਜ਼ਬੂਤ ਹੋ ਜਾਣਗੇ और तो संगठन तो तो ता की ताकत तो को जरूर दबाना चाहिए इस संगठन की ताकत नहीं बल्कि उसका पार्टी भी बुलवानी चाहती है तो देखनी ने अपना ये मैन पावर सिद्धिक हुए ना तो मैन पावर के हिसाब न वो बंदे की जी संगठन की जी वैल्यू कहती है साढ़े दरमियान साढ़े संगठन मंत्री पंजाब से सतेंद्र पाल से जी तुम सदा भी आ गए हैं जोरदार तालिया ने तुम्हें

ਹਰੇਕ ਉਹਨਾ ਨੂੰ ਜਿਹੜੀਆਂ ਆਉਣ ਵਾਲੀਆਂ ਦਿਨਤਾਵਾਂ ਸੁਸ਼ਕਲਾਵਾਂ ਉਸ ਨੂੰ ਦੂਰ ਕਰੇ ਉਸ ਤੋਂ ਇਹ ਤੁਸੀਂ ਆਓ ਫਾਈਟਿੰਗ ਨੂੰ ਦੇਖੋ ਉਹ ਵੀ ਜੇ ਨਾਲਮ ਬਹੁਤ ਵੱਡਾ ਕੇਲਾ ਹੈਗਾ ਸਵੰਤਰਾ ਦਾ ਤੇ ਆ ਕੇ ਸੁਨਾਤ ਖੇਡ ਤੇ ਸੰਜ ਨੂੰ ਮਿਲਾਂਗੇ ਗੱਲਾਂਗੇ ਬਹੁਤ ਜ਼ਿਆਦਾ ਗਿੱਕ ਬਾਤੇ ਔਰ ਉਸਕੇ ਅੱਗੇ ਵੀ ਲਗਾਇਆ ਸੰਜਾ ਸੰਤਾਨ ਨੇ ਨਾਉਂਦਾ ਆਪ ਸਾਡੀ ਦਰਦਾ ਖਤਰਾ ਬਹੁਤ ਹੋਰ ਹੈ

टेलीग्रेड पच्ची तो इस तरीके से किया है पच्ची बंदे तो कौन-कौन हैं तो इन जगह चुनाव आ गए हैं तो खातिया हैं तो पच्ची जगह बीड़ी आ गए हैं लाइव नेट पे नहीं होता राम इस वहाँ से चुनाव है कुछ स्टेट है ऐसे क्या नहीं जुड़ी हैं नहीं जुड़ी हैं बट बहुत बड़ा है मेरे